ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ aone punjabi tv. ਖਬਰ ਲੈਂਦੇ ਹਾਂ ਸੰਗਰੂਰ ਤੋਂ, ਜਿੱਥੇ ਹਿੱਟ ਐਂਡ ਰਨ ਦੀ ਕਾਨੂੰਨਾਂ ਨੂੰ ਲੈ ਕੇ ਡਰਾਈਵਰ ਜਥੇਬੰਦੀਆਂ ਵੱਲੋਂ ਸੰਗਰੂਰ ਵਿੱਚ ਧਰਨਾ ਲਗਾਇਆ ਗਿਆ। ਇਸ ਧਰਨੇ ਦਾ ਸਾਥ ਦੇਣ ਦੇ ਲਈ ਕਿਸਾਨ ਯੂਨੀਅਨ ਦੀ ਵੱਡੀ ਪਾਰਟੀ ਉਗਰਾਹਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੇ ਹਾਂ। ਅਗਵਾਈ ਇਹ ਕਰਨਗੇ, ਪਰ ਜਿਸ ਤਰ੍ਹਾਂ ਦਾ ਇਹਨਾਂ ਨੂੰ ਸਾਡਾ ਸਾਥ ਚਾਹੀਦਾ, ਅਸੀਂ ਉਹਨਾਂ ਦੇ ਨਾਲ ਖੜੇ ਹਾਂ। ਤੇ ਪੰਜਾਬ ਟਰੱਕ ਯੂਨੀਅਨ ਦੇ ਪ੍ਰਧਾਨ ਅਜੇ ਸਿੰਗਲਾ ਨੇ ਵੀ ਜੋਗਿੰਦਰ ਸਿੰਘ ਉਗਰਾਹਾਂ ਦਾ ਧੰਨਵਾਦ ਕੀਤਾ ਹੈ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਅਸੀਂ ਟਰੱਕ ਯੂਨੀਅਨ ਆਪਰੇਟਰਾਂ ਦੀ ਜਿਹੜੀ ਹੜਤਾਲ ਚੱਲਦੀ ਆ ਜਾਂ ਉਹਨਾਂ ਦਾ ਐਜੀਟੇਸ਼ਨ ਚੱਲਦਾ, ਜਿਹੜੇ ਸਰਕਾਰ ਨੇ ਕਾਨੂੰਨ ਬਣਾਏ ਉਹਦੇ ਵਿਰੋਧ 'ਚ ਅਸੀਂ ਉਹਦਾ ਸਮਰਥਨ ਕਰਦੇ ਹਾਂ। ਪਹਿਲਾਂ ਅਸੀਂ ਸਟੇਟਮੈਂਟ ਭੇਜ ਚੁੱਕੇ ਹਾਂ। ਉਹਨਾਂ ਦੀ ਗੱਲ ਜਾਇਜ਼ ਹੈ, ਉਹਨਾਂ ਦੀ ਸਰਕਾਰ ਨੂੰ ਗੱਲ ਸੁਣਨੀ ਚਾਹੀਦੀ ਹੈ। ਇਹ ਜਿਹੜਾ ਕਾਨੂੰਨ ਉਹਨਾਂ ਨੇ ਬਣਾਇਆ, ਇਹ ਦੋ ਟੁੱਕ ਸਾਡੀ ਜਥੇਬੰਦੀ ਵੱਲੋਂ ਅਸੀਂ ਰੱਦ ਕਰਦੇ ਹਾਂ। ਅਤੇ ਜੇ ਇਹ ਜਿੰਨਾ ਚਿਰ ਇਹ ਸੰਘਰਸ਼ ਕਰਨਗੇ ਡਰਾਈਵਰ, ਜਿੰਨਾ ਚਿਰ ਇਹ ਸਰਕਾਰ ਕਾਨੂੰਨ ਵਾਪਸ ਨਹੀਂ ਲੈਂਦੀ, ਅਸੀਂ ਡਟ ਕੇ ਇਹਨਾਂ ਦੀ ਹਮਾਇਤ ਕਰਾਂਗੇ। ਦੇਖੋ, ਇਹਨਾਂ ਦੀ ਜਥੇਬੰਦੀ ਹੈ ਟਰੱਕ ਆਪਰੇਟਰਾਂ ਦੀ, ਪੰਜਾਬ ਪੱਧਰ ਦੀ ਜਥੇਬੰਦੀ ਹੈ। ਇਹ 'ਚ ਟਰਾਂਸ ਵੱਡੇ ਟਰਾਂਸਪੋਰਟਰ ਵੀ ਨਾਲ ਨੇ। ਅਤੇ ਅਸੀਂ ਜਦੋਂ ਜਿਹੜਾ ਫੈਸਲਾ ਇਹਨਾਂ ਦੀਆਂ ਕਮੇਟੀਆਂ ਕਰਨਗੀਆਂ, ਅਗਵਾਈ ਇਹਨਾਂ ਨੇ ਕਰਨੀ ਹੈ, ਫੈਸਲਾ ਇਹਨਾਂ ਨੇ ਕਰਨਾ, ਗੱਲਬਾਤ ਇਹਨਾਂ ਨੇ ਕਰਨੀ ਹੈ। ਜਿਹੋ ਜਿਹਾ ਸਮਰਥਨ ਵੀ ਇਹ ਮੰਗਣਗੇ ਸਾਡੇ ਕੋਲੋਂ, ਜਿੱਥੇ ਵੀ ਮੰਗਣਗੇ, ਉਹੋ ਜਿਹਾ ਸਮਰਥਨ ਅਸੀਂ ਕਰਾਂਗੇ ਹਰ ਵੇਲੇ ਇਹਨਾਂ ਦੇ ਨਾਲ।
ਅਜੇ ਸਿੰਗਲਾ ਜੀ, ਸੂਬਾ ਪ੍ਰਧਾਨ ਆਲ ਪੰਜਾਬ ਟਰੱਕ ਏਕਤਾ। ਦੇਖੋ ਜੀ, ਜੋ ਸਾਡਾ ਇਹ ਸਮੂਹ ਹਿੰਦੁਸਤਾਨ ਦੀਆਂ ਡਰਾਈਵਰ ਜਥੇਬੰਦੀਆਂ ਵੱਲੋਂ ਸੰਘਰਸ਼ ਚੱਲ ਰਿਹਾ ਹੈ, ਉਹਦੇ ਵਿੱਚ ਅੱਜ ਜੋ ਇਹ ਪੰਜਾਬ ਦੀ ਜਥੇਬੰਦੀ ਹੈ, ਏਕਤਾ ਉਗਰਾਹਾਂ, ਬਹੁਤ ਵੱਡੀ ਜਥੇਬੰਦੀ ਹੈ। ਅਸੀਂ ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਜਿਹੜੇ ਗਰੀਬ ਟਰੱਕ ਡਰਾਈਵਰ ਨੇ ਉਹਨਾਂ ਦੇ ਉੱਪਰ ਜੋ ਸੈਂਟਰ ਸਰਕਾਰ ਨੇ ਇੱਕ ਕਾਲਾ ਕਾਨੂੰਨ ਥੋਪਿਆ, ਉਹਦੇ 'ਚ ਸਾਡੀ ਹਮਾਇਤ ਕੀਤੀ ਹੈ। ਇਹਨਾਂ ਦੀ ਹਮਾਇਤ ਦੇ ਨਾਲ ਸਾਡੇ ਇਸ ਸੰਘਰਸ਼ ਨੂੰ ਬਹੁਤ ਵੱਡਾ ਬਲ ਮਿਲੂਗਾ ਔਰ ਬਹੁਤ ਜਲਦੀ ਅਸੀਂ ਸੈਂਟਰ ਸਰਕਾਰ ਦੇ ਉੱਪਰ ਪ੍ਰੈਸ਼ਰ ਪਾ ਕੇ, ਆਪਣਾ ਦਬਾਅ ਬਣਾ ਕੇ ਇਹ ਕਾਨੂੰਨ ਨੂੰ ਵਾਪਸ ਕਰਾਉਣ ਦੇ ਵਿੱਚ ਕਾਮਯਾਬ ਹੋਵਾਂਗੇ। ਅਸੀਂ ਦੁਬਾਰਾ ਫੇਰ ਪ੍ਰਧਾਨ ਜੀ ਦਾ, ਉਗਰਾਹਾਂ ਜਥੇਬੰਦੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਦੇਖੋ, ਸਾਡਾ ਏਜੰਡਾ ਤਾਂ ਜੀ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਪਹਿਲਾਂ ਹੀ ਕਰ ਚੁੱਕੇ ਹਾਂ। ਸਾਡੇ ਸਾਰੇ ਡਰਾਈਵਰ ਭਰਾ, ਇਹ ਹੜਤਾਲ ਹੈ ਜੋ ਉਹ ਡਰਾਈਵਰ ਭਰਾਵਾਂ ਵੱਲੋਂ ਕੀਤੀ ਗਈ ਹੈ, ਆਲ ਇੰਡੀਆ ਲੈਵਲ ਤੇ ਹੜਤਾਲ ਹੈ। ਅਸੀਂ ਆਲ ਪੰਜਾਬ ਟਰੱਕ ਏਕਤਾ ਵੱਲੋਂ ਪਹਿਲਾਂ ਹੀ ਡਰਾਈਵਰ ਭਰਾਵਾਂ ਦਾ ਸਮਰਥਨ ਅਸੀਂ ਕਰ ਚੁੱਕੇ ਹਾਂ। ਜਿੰਨੀ ਦੇਰ ਤੱਕ ਸਾਡੇ ਉਸ ਡਰਾਈਵਰ ਭਰਾਵਾਂ ਦੇ ਉੱਪਰ ਇਹ ਕਾਲਾ ਕਾਨੂੰਨ ਵਾਪਸ ਨਹੀਂ ਹੁੰਦਾ, ਬਿਲਕੁਲ ਇਹ ਸੈਂਟਰ ਸਰਕਾਰ ਦੇ ਖਿਲਾਫ ਜੋ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਚੱਕਾ ਜੋ ਜਾਮ ਕੀਤਾ ਹੈ, ਉਹ ਇਸੇ ਤਰ੍ਹਾਂ ਚਾਲੂ ਰਹੂਗਾ।
ਮੇਰਾ ਨਾਮ ਸਿਆਮ ਸਿੰਘ ਵਿੱਕੀ, ਮੈਂ ਵਾਈਸ ਪ੍ਰਧਾਨ ਆਲ ਪੰਜਾਬ ਟਰੱਕ ਏਕਤਾ। ਤੇ ਸਾਡਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਉਹ ਸਾਰੇ ਸੂਬੇ ਦੇ ਵਿੱਚ ਜਾਰੀ ਆ ਤੇ ਜਾਰੀ ਰਹੂਗਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਉਗਰਾਹਾਂ ਸਾਹਿਬ ਦਾ ਤੇ ਇਹਨਾਂ ਦੀ ਸਾਰੀ ਜਥੇਬੰਦੀ ਦਾ, ਕਿਉਂਕਿ ਦੇਖੋ ਪਹਿਲਾਂ ਵੀ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਵਾਰੀ ਵੀ ਸਾਨੂੰ ਲੋੜ ਪਈ ਆ ਇਹ ਖੜ੍ਹੇ ਨੇ, ਕਿਉਂਕਿ ਸਾਡੇ ਜਿਹੜੇ ਟਰੱਕ ਆਪਰੇਟਰ ਨੇ ਸਾਰੇ ਕਿਸਾਨ ਹੀ ਨੇ, ਕਿਸਾਨਾਂ ਦੇ ਬੱਚੇ ਨੇ। ਅਤੇ ਜੋ ਵੀ ਮਿਲ ਬੈਠ ਕੇ ਸਾਰੀਆਂ ਜਥੇਬੰਦੀਆਂ ਨਾਲ ਸਾਡਾ ਕੋਈ ਫੈਸਲਾ ਹੋਊਗਾ ਅੱਗੇ ਦਾ, ਅਸੀਂ ਉਹ ਲਵਾਂਗੇ। ਅਤੇ ਫਿਲਹਾਲ ਸਾਡੇ ਡਰਾਈਵਰ ਨੇ ਜਿਹੜੇ ਉਹ ਚਾਬੀਆਂ ਦੇ ਕੇ ਆਪੋ ਆਪਣੇ ਮਾਲਕਾਂ ਨੂੰ ਉਹ ਜਾ ਚੁੱਕੇ ਨੇ, ਅਤੇ ਹੁਣ ਜਿਹੜੇ ਟਰੱਕ ਨੇ ਉਹ ਸਾਰੇ ਅਣਮਿੱਥੇ ਸਮੇਂ ਲਈ ਪੂਰੇ ਪੰਜਾਬ ਦੇ ਵਿੱਚ ਖੜ੍ਹਾ ਦਿੱਤੇ ਗਏ ਨੇ। ਕੱਲ੍ਹ ਤੋਂ ਬੱਸ ਆਪਰੇਟਰ ਅਤੇ ਹੋਰ ਜਿੰਨੇ ਵੀ ਡਰਾਈਵਰ ਲਾਈਨਾਂ ਦੇ ਨਾਲ ਸੰਬੰਧਿਤ ਨੇ ਉਹ ਵੀ ਫੈਸਲਾ ਬਹੁਤ ਵੱਡਾ ਲੈਣ ਜਾ ਰਹੇ ਨੇ। ਸੋ ਇਸ ਕਰਕੇ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਜੇ ਜਲਦੀ ਤੋਂ ਜਲਦੀ ਸਰਕਾਰ ਨੇ ਕੋਈ ਫੈਸਲਾ ਨਾ ਲਿਆ ਤਾਂ ਇਹਦੇ ਸਿੱਟੇ ਨੇ ਜਿਹੜੇ ਬਹੁਤ ਜ਼ਿਆਦਾ ਗੰਭੀਰ ਨਿਕਲਣੇ ਨੇ। ਜਿਹੜਾ ਸਾਡਾ ਮੁੱਖ ਮੰਗ ਇੱਕੋ ਹੀ ਆ, ਜਿਹੜਾ ਇਹ ਕਾਲਾ ਕਾਨੂੰਨ ਟਰੱਕ ਡਰਾਈਵਰਾਂ ਲਈ ਜਾਂ ਕਿਸੇ ਵੀ ਤਰ੍ਹਾਂ ਦੇ ਡਰਾਈਵਰ ਦੇ ਲਈ, ਇਕੱਲਾ ਟਰੱਕ ਦਾ ਨਹੀਂ, ਚਾਹੇ ਚਾਹੇ ਉਹ ਕਾਰ ਦਾ, ਚਾਹੇ ਕੋਈ ਮੋਟਰਸਾਈਕਲ ਦਾ, ਚਾਹੇ ਟਰੈਕਟਰ ਦਾ, ਜਿਹੜਾ ਇਹ ਕਾਲਾ ਕਾਨੂੰਨ ਪਾਸ ਕੀਤਾ ਕਿ ਸੱਤ ਲੱਖ ਰੁਪਇਆ ਜੁਰਮਾਨਾ, ਦਸ ਸਾਲ ਦੀ ਸਜ਼ਾ, ਉਹ ਜਿੰਨਾ ਚਿਰ ਵਾਪਸ ਨਹੀਂ ਹੁੰਦਾ ਅਸੀਂ ਉਨਾ ਚਿਰ ਇਹ ਹੜਤਾਲ ਜਾਰੀ ਰੱਖਾਂਗੇ। ਬਾਕੀ ਜਿਹੜੀਆਂ ਪੰਜਾਬ ਲੈਵਲ ਦੀਆਂ ਮੰਗਾਂ ਨੇ ਸਾਡੀਆਂ, ਉਹ ਵੀ ਲਗਾਤਾਰ ਉਸੇ ਤਰ੍ਹਾਂ ਜਾਰੀ ਨੇ। ਜੇ ਮੰਗਾਂ ਨਾ ਪੂਰੀਆਂ ਕੀਤੀਆਂ ਗਈਆਂ ਤਾਂ ਇਸ।
ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਵੇਖਦੇ ਰਹੋ aone punjabi tv. ਸਤਿ ਸ਼੍ਰੀ ਅਕਾਲ।